ਹਾਂਜੀ, ਹੁਣ ਆਪਾਂ ਇਹਦੇ ਵਿੱਚ ਗਿਰੀਆਂ ਪਾ ਦਾਂਗੇ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੋਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਕਾਫੀ ਟਾਈਮ ਹੋ ਗਿਆ ਵੀ ਅੱਜ ਆਪਾਂ ਕੋਈ ਖਾਣੇ ਦਾ ਵਲੌਗ ਹੀ ਨਹੀਂ ਬਣਾਇਆ ਹਨਾ। ਤੇ ਵਿਆਹ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਹੀ ਆਪਾਂ ਫ੍ਰੀ ਹੋਏ ਸੀਗੇ ਤੇ ਅੱਜ ਆਪਾਂ ਵੇਖਦੇ ਹਾਂ ਕੁਛ ਸਪੈਸ਼ਲ ਜਿਹਾ ਬਣਾ ਕੇ ਦਿਖਾਈਏ ਤੁਹਾਨੂੰ। ਅੱਜ ਮੈਂ ਬਣਾਉਣ ਲੱਗੀ ਹਾਂ ਜੀ ਪੋਹਾ। ਤੇ ਕਾਫੀ ਟਾਈਮ ਹੋ ਗਿਆ ਆਪਾਂ ਪੋਹਾ ਖਾਧਾ ਹੀ ਨਹੀਂ ਹਨਾ। ਤੇ ਪਹਿਲਾਂ ਮੈਂ ਜਦੋਂ ਮੈਂ ਬਾਹਰ ਰਹਿੰਦੀ ਹੁੰਦੀ ਸੀ ਤੇ ਮੈਂ ਪੋਹਾ ਵਧੀਆ ਬਣਾ ਲੈਂਦੀ ਸੀ, ਵਧੀਆ ਖਾਂਦੀ ਸੀ ਤੇ ਮੇਰੇ ਫੇਵਰੇਟ ਆ ਪੋਹਾ। ਤੇ ਅੱਜ ਆਪਾਂ ਉਹ ਬਣਾਉਣ ਲੱਗੇ ਹਾਂ, ਤੁਹਾਨੂੰ ਵੀ ਦਿਖਾਵਾਂਗੇ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿੱਦਾਂ ਬਣਿਆ। ਤੇ ਉਹਦੇ ਲਈ ਪਹਿਲਾਂ ਆਪਾਂ ਪਿਆਜ਼ ਟਮਾਟਰ ਕੱਟ ਕਰਾਂਗੇ ਤੇ ਪਿਆਜ਼ ਟਮਾਟਰ ਕੱਟ ਕਰਨ ਤੋਂ ਮਿਲਦੇ ਹਾਂ ਅੱਗੇ। ਲਈ ਲੈ ਲਏ ਆਪਾਂ ਇੱਕ ਟਮਾਟਰ, ਦੋ ਪਿਆਜ਼ ਤੇ ਦੋ ਹਰੀਆਂ ਮਿਰਚਾਂ, ਕਿਉਂਕਿ ਮਿਰਚਾਂ ਘੱਟ ਹੀ ਮਿਰਚਾਂ ਪੈਂਦੀਆਂ ਸੀਗੀਆਂ। ਤੇ ਆਪਾਂ ਟਮਾਟਰ ਵੀ ਹਾਫ ਹੀ ਪਾਵਾਂਗੇ ਤੇ ਦੋ ਪਿਆਜ਼ ਪਾਵਾਂਗੇ, ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਾਂਗੇ ਤੇ ਫਿਰ ਆਪਾਂ ਮਿਲਦੇ ਹਾਂ ਅੱਗੇ। ਧੋ ਕੇ ਪਿਆਜ਼ ਕੱਟ ਕਰਨ ਲੱਗੇ ਹਾਂ, ਉਹਨੂੰ ਬਰੀਕ ਬਰੀਕ ਕੱਟਾਂਗੇ। ਹੁਣ ਆਪਾਂ ਹਰੀਆਂ ਮਿਰਚਾਂ ਕੱਟ ਕਰਨ ਲੱਗੇ ਹਾਂ, ਦੋ ਕੁ ਮਿਰਚਾਂ ਪਾਵਾਂਗੇ ਹਰੀਆਂ। ਇੱਕ ਆਪਾਂ ਰੱਖ ਲਾਂਗੇ ਨਾਲ ਨਿੰਬੂ, ਥੋੜ੍ਹੀ ਜਿਹੀ ਖਟਾਸ ਹੋਊਗੀ ਤੇ ਪੋਹੇ ਦਾ ਸਵਾਦ ਵਧੀਆ ਬਣੂਗਾ। ਇਹਨੂੰ ਪਹਿਲੇ ਕੱਟ ਕਰਕੇ ਰੱਖ ਲਿਆ। ਹਾਂਜੀ, ਤੇ ਆਪਾਂ ਪੋਹਾ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਸੀ। ਇਹਨੂੰ ਜ਼ਿਆਦਾਤਰ ਆਪਾਂ ਪਾਣੀ 'ਚ ਨਹੀਂ ਪਿਘਲਾਉਣਾ ਸੀਗਾ ਤੇ ਥੋੜ੍ਹਾ ਜਿਹਾ ਪਾਣੀ ਮਤਲਬ ਮਿਕਸ ਕਰਕੇ ਥੋੜ੍ਹਾ ਜਿਹਾ ਗਿੱਲਾ ਹੀ ਕਰਨਾ ਸੀਗਾ ਤੇ ਇਹ 'ਚ ਜ਼ਿਆਦਾ ਪਾਣੀ ਐਡ ਨਹੀਂ ਕਰਨਾ। ਤੇ ਇੱਧਰ ਆਪਾਂ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਕੱਟ ਲਈਆਂ ਸੀ ਐਂਡ ਦੋ ਇੱਕ ਨਿੰਬੂ ਕੱਟ ਲਿਆ ਸੀਗਾ। ਤੇ ਪਹਿਲਾਂ ਆਪਾਂ ਪਾਵਾਂਗੇ ਗਿਰੀਆਂ, ਦੇਖੋ।
ਫਰਾਈ ਪੈਨ ਰੱਖਤਾ ਸੀ ਆਪਾਂ, ਇਹ 'ਚ ਆਪਾਂ ਥੋੜ੍ਹੀਆਂ ਜਿਹੀਆਂ ਗਿਰੀਆਂ ਐਡ ਕਰਾਂਗੇ। ਜ਼ਿਆਦਾ ਨਹੀਂ, ਗਿਰੀਆਂ ਵੀ ਜ਼ਿਆਦਾ ਨਹੀਂ ਕਰਨੀਆਂ, ਥੋੜ੍ਹੀਆਂ ਜਿਹੀਆਂ ਕਰਨੀਆਂ। ਫਿਰ ਆਪਾਂ ਰਿਫਾਇੰਡ ਗਰਮ ਹੋਣ ਤੋਂ ਥੋੜ੍ਹਾ ਜਿਹਾ ਗਿਰੀਆਂ ਪਾਵਾਂਗੇ। ਗਿਰੀਆਂ ਨੂੰ ਥੋੜ੍ਹੇ ਚੰਗੀ ਤਰ੍ਹਾਂ ਭੁੰਨਾਂਗੇ। ਗਿਰੀਆਂ ਨੂੰ ਥੋੜ੍ਹਾ ਫਰਾਈ ਕਰ ਲਾਂਗੇ। ਗਿਰੀਆਂ ਆਪਣੀਆਂ ਹੋ ਗਈਆਂ ਸੀ ਫਰਾਈ, ਇਹਨੂੰ ਆਪਾਂ ਛੋਟੇ ਜਿਹੇ ਕੌਲੇ ਚ ਕੱਢ ਲਾਂਗੇ ਅਲੱਗ। ਕਿਤੇ ਰੁਕਿਆ ਮੈਂ ਕਰ ਪਾ ਦਾਂਗੇ। ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਗੈਸ ਥੋੜਾ ਸਿਮ ਕਰ ਲਾਂਗੇ। ਸਿਮ ਗੈਸ ਤੇ ਥੋੜਾ ਚੰਗੀ ਤਰ੍ਹਾਂ ਇਹਨੂੰ ਭੁੰਨੀ ਜਾਵਾਂਗੇ ਜਿੰਨਾ ਤੱਕ ਇਹ ਬਰਾਊਨ ਨਹੀਂ ਹੁੰਦੇ। ਦੇਖੋ ਜੀ, ਆਪਣੇ ਟਮਾਟਰ ਪਿਆਜ਼ ਭੁੰਨੇ ਗਏ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਗਿਰੀਆਂ ਪਾ ਦਾਂਗੇ ਪਾ ਦਾਂਗੇ ਪੋਹਾ ਥੋੜਾ ਗਿੱਲਾ ਕਰਨਾ, ਇੱਦਾਂ ਕਰਕੇ ਪਾਉਣਾ ਤਾਂ ਕਿ ਇੱਕ ਦੂਜੇ ਨਾਲ ਚਿਪਕ ਨਾ ਜਾਵੇ। ਹੁਣ ਤੁਸੀਂ ਸਾਰੇ ਜਿਹੜੇ ਕਮੈਂਟ ਨਾ ਕਰਿਓ ਕਿ ਵੀ ਉਹਨਾਂ ਨੇ ਉਹਨਾਂ ਨੇ ਇੰਨਾ ਜ਼ਿਆਦਾ ਪੋਹਾ ਬਣਾਇਆ, ਕਿਉਂਕਿ ਸਾਡੀ ਫੈਮਿਲੀ ਵੱਡੀ ਆ, ਇਸ ਲਈ ਅਸੀਂ ਖੁੱਲ੍ਹਾ ਡੁੱਲਾ ਹੀ ਬਣਾਵਾਂਗੇ।
ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰਤਾ। ਹੁਣ ਇਹ 'ਚ ਪਾਵਾਂਗੇ ਲੂਣ ਤੇ ਹਲਦੀ। ਇਹ 'ਚ ਮਿਰਚ ਨਹੀਂ ਪੈਂਦੀ ਕਿਉਂਕਿ ਆਪਾਂ ਹਰੀਆਂ ਮਿਰਚ ਮਿਕਸ ਕਰਤੀਆਂ ਸੀਗੀਆਂ। ਹਲਦੀ ਬਸ ਆਪਾਂ ਉਨੀ ਕੁ ਪਾਵਾਂਗੇ ਕਿ ਇਹਨਾਂ ਨੂੰ ਯੈਲੋ ਰੰਗ ਆ ਜਾਏ। ਹਲਦੀ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਇਹ ਕੌੜਾ ਬਣ ਜਾਂਦਾ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਯੈਲੋ ਰੰਗ ਹੋ ਜਾਊਗਾ। ਤੇ ਇਹਨੂੰ ਆਪਾਂ ਸਿਮ ਤੇ ਪਕਾਵਾਂਗੇ।
ਕਲਰ ਚੇਂਜ ਹੋ ਗਿਆ ਨਾ।
ਹਮ ਹਲਦੀ ਉਸ ਹਿਸਾਬ ਨਾਲ ਪਾਉਣੀ ਚਾਹੀਦੀ ਨਾ, ਕਿਉਂਕਿ ਕਲਰ ਹੀ ਚੇਂਜ ਕਰਨਾ ਬਸ ਆਪਾਂ। ਤੇ ਜੇ ਆਪਾਂ ਜ਼ਿਆਦਾ ਪਾਵਾਂਗੇ ਫਿਰ ਉਹ ਹੋ ਜਾਊਗਾ, ਕੌੜਾ ਬਣ ਜੂ। ਦੇਖੋ ਜੀ, ਆਪਣਾ ਪੋਹਾ ਹੋ ਗਿਆ ਰੈਡੀ। ਇਹ ਪੱਕ ਕੇ ਤਿਆਰ ਹੋ ਗਿਆ, ਕਿਉਂਕਿ ਇਹ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜਾ ਕੁ ਟਾਈਮ ਹੀ ਜ਼ਿਆਦਾ ਲੱਗਦਾ ਵਾ। ਜਦ ਮੈਨੂੰ ਭੁੱਖ ਲੱਗੀ ਹੁੰਦੀ ਆ ਬਾਹਲੀ ਜ਼ਿਆਦਾ, ਫਿਰ ਆਪਾਂ ਇਹ ਬਣਾ ਕੇ ਖਾ ਲਈਦਾ, ਨਾਲੇ ਦਸ ਮਿੰਟਾਂ 'ਚ ਤਿਆਰ ਹੋ ਜਾਂਦਾ। ਦੇਖੋ ਜੀ, ਆਪਣਾ ਪੋਹਾ ਹੋ ਗਿਆ ਤਿਆਰ। ਤੇ ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਨਿੰਬੂ, ਨਿਚੋੜ ਦਾਂਗੇ। ਖਾ ਕੇ ਮਿੱਠਾ ਜਿਹਾ ਬਹੁਤ ਸਵਾਦ ਲੱਗੂਗਾ। ਜਿਹੜਾ ਇਹਦਾ ਬੀਜ ਆ ਉਹ ਤੁਸੀਂ ਕੱਢ ਦਿਓ। ਲਓ ਜੀ, ਆਪਣਾ ਪੋਹਾ ਹੋ ਗਿਆ ਰੈਡੀ। ਸਿਲੰਡਰ ਕਰਤਾ ਬੰਦ।
ਬਣਾ ਰਹੇ ਹੋ?
ਨਾਲ ਹੀ ਫਿਰ ਆਪਾਂ ਚਾਹ ਬਣਾਉਣ ਲੱਗੇ ਹਾਂ। ਚਾਹ ਨਾਲ ਬਹੁਤ ਖਾ ਰਹੇ ਹਾਂ। ਵਿੱਚ ਪਾਤੀ ਪੱਤੀ। ਗੁੜ ਵਾਲੀ ਚਾਹ ਜਿਹਨੂੰ ਪਸੰਦ ਆ, ਸਾਰਿਆਂ ਨੇ ਕਮੈਂਟ ਕਰਕੇ ਦੱਸਿਓ। ਆਪਾਂ ਤਾਂ ਵੀ ਗੁੜ ਵਾਲੀ ਚਾਹ ਪੀਂਦੇ ਆ।
ਹੁਣ ਟੇਸਟ ਕਰਵਾ ਕੇ ਦੇਖਦੇ ਆ, ਪੁੱਛਦੇ ਆ ਮੰਮਾ ਨੂੰ ਕਿੱਦਾਂ ਬਣਿਆ। ਤੇ ਇਹਦੇ ਵਿੱਚ ਆਪਾਂ ਥੋੜਾ ਨਮਕੀਨ ਪਾ ਦਾਂਗੇ, ਸਵਾਦ ਜ਼ਿਆਦਾ ਹੋਊਗਾ। ਆਪਣਾ ਪੋਹਾ ਹੋ ਗਿਆ ਸੀ ਰੈਡੀ ਤੇ ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ ਕਿੱਦਾਂ ਬਣਾ। ਨਾਲ ਬਣਾ ਲਈ ਸੀ ਆਪਾਂ ਚਾਹ ਤੇ ਹੁਣ ਵੇਖਦੇ ਆ ਫਿਰ ਟੇਸਟ ਕਿੱਦਾਂ ਦਾ ਆਉਂਦਾ। ਫਰੈਂਡ, ਤੇ ਅੱਜ ਆਪਾਂ ਬਣਾਇਆ ਸੀ ਪੋਹਾ ਤੇ ਪੋਹਾ ਬਣਿਆ ਸੀ ਬਹੁਤ ਟੇਸਟੀ। ਤੇ ਤੇ ਤੁਹਾਨੂੰ ਕਿਵੇਂ ਲੱਗਿਆ ਪੋਹਾ?
ਪੂਰਾ ਘੈਂਟ।
ਅੱਛਾ, ਤੇ ਮੈਂ ਨਾ ਵਾਹਵਾ ਟਾਈਮ ਬਾਅਦ ਬਣਾਇਆ ਸੀ ਤੇ ਪੋਹਾ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀਗਾ ਤੇ ਸਾਰਿਆਂ ਨੂੰ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਘੈਂਟ ਬਣਦਾ ਗਾ। ਤੇ ਬਾਕੀ ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਡਿਸ਼ ਲੈ ਕੇ ਆਉਂਦੇ ਰਵਾਂਗੇ, ਖਾਣ ਪੀਣ ਵਾਲੀ ਚੀਜ਼। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਅੱਗੇ। ਹੁਣ ਫਿਰ ਸਾਰਿਆਂ ਨੂੰ ਬਾਏ, ਗੁੱਡ ਨਾਈਟ, ਕਿਉਂਕਿ ਰਾਤ ਦਾ ਟਾਈਮ ਹੋ ਗਿਆ। ਤੇ ਬਾਕੀ ਫਿਰ ਮਿਲਦੇ ਹਾਂ ਜੀ ਆਪਾਂ ਅੱਗੇ। ਧੰਨਵਾਦ।